ਆਹ ਦੇਖੋ, ਆਉਂਦੀ ਆ ਆਵਾਜ਼। ਕਿਸੇ ਡੀਲਰ ਕੋਲ ਲੈਣੀ ਆ ਤਾਂ ਘਰੋਂ ਲੈਣੀ ਆ। ਜੇ ਤੁਸੀਂ ਆਪ ਟਰਾਈ ਕਰਨਾ ਵੀ ਪੱਟੀ ਭਰੀ ਹੋਈ ਆ ਕਿ ਨਹੀਂ ਭਰੀ ਹੋਈ, ਗੱਡੀ ਡੈਂਟਿੰਗ ਬਾਹਲੀ ਜ਼ਿਆਦਾ ਤਾਂ ਨਹੀਂ ਕੀਤੀ ਹੋਈ, ਤਾਂ ਇਦਾਂ ਟਰਾਈ ਕਰ ਸਕਦੇ ਹੋ। ਕੱਲ ਇੱਕ ਆਪਣੇ ਕੋਲ ਸੱਚ ਗੱਡੀ ਆਈ ਸੀ ਧੂਰੀ ਤੋਂ, ਸਵਿਫਟ ਬਾਈ ਲੈ ਕੇ ਆਏ ਸੀਗੇ, ਆਪਣੀ ਵੀਡੀਓ ਦੇਖ ਕੇ ਆਏ ਸੀ ਕੰਮ ਕਰਾਉਣ, ਤੇ ਉਹਨਾਂ ਦਾ ਹੀ ਕੰਮ ਕਰਕੇ ਦਿੱਤਾ ਵਧੀਆ। ਬਾਈ ਮੇਰੀ ਵੀਡੀਓ ਦੇਖਦਾ ਹੋਊ, ਕਮੈਂਟ ਕਰਕੇ ਦੱਸੀਂ ਬਾਈ ਕੰਮ ਕਿਹੋ ਜਿਹਾ ਲੱਗਿਆ, ਕਿਹੋ ਜਿਹਾ ਨਹੀਂ। ਆਏ ਸੀਗੇ ਉਹ 11 ਕੁ ਵਜੇ, 11:30, ਤੇ ਸ਼ਾਮ ਨੂੰ ਫ੍ਰੀ ਕਰਤੇ ਸੀ। 5 ਕੁ ਵਜੇ ਨੂੰ ਗੱਡੀ ਦਾ ਕੰਮ ਕਰਕੇ ਉਹਨਾਂ ਨੂੰ ਰੈਡੀ ਦਿੱਤਾ ਸੀ। ਤੇ ਕੰਮ ਸੀ ਕਾਫੀ ਗੱਡੀ ਦਾ, ਬਹੁਤ ਜ਼ਿਆਦਾ। ਮੂਹਰਿਓਂ ਸਾਰੀ ਸਸਪੈਂਸ਼ਨ ਖਤਮ ਸੀ, ਪਿੱਛੋਂ ਸ਼ੌਕਰ ਸ਼ੱਕ ਬਿਲਕੁਲ, ਬੈਰਿੰਗ, ਲੈਦਰ ਤੇ ਸਿਲੰਡਰ ਸਾਰਾ ਕੁਝ ਖਤਮ ਸੀਗਾ। ਕੁੱਲ ਮਿਲਾ ਕੇ ਫੁੱਲ ਹੀ ਕੰਮ ਹੁੰਦਾ ਜਿੰਨਾ ਵੀ ਸੀ, 20,000 ਪਲੱਸ ਤੋਂ ਉੱਤੇ ਦਾ ਹੁੰਦਾ ਸੀ ਕੰਮ। ਤੇ ਉਹਨਾਂ ਦਾ ਕਰਤਾ, ਜਾਇਜ਼ ਤੋਂ ਜਾਇਜ਼ ਕੀਤਾ, ਬਹੁਤ ਵਧੀਆ ਕੰਮ ਕਰਕੇ ਦਿੱਤਾ। ਬਾਈ ਵੀ ਖੁਸ਼ ਹੋ ਕੇ ਗਿਆ, ਕਿਉਂ ਕੱਲ ਕੰਮ ਇੰਨਾ ਜ਼ਿਆਦਾ ਸੀ, ਮੈਂ ਵੀਡੀਓ ਬਣਾ ਨਹੀਂ ਸਕਿਆ। ਤੇ ਬਾਈ ਜੇ ਮੇਰੀ ਵੀਡੀਓ ਦੇਖਦੇ ਹੋਏ ਕਮੈਂਟ ਕਰਕੇ ਦੱਸਿਓ ਜਰੂਰ ਵੀ ਤੁਹਾਨੂੰ ਆਪਣਾ ਕੰਮ ਕਿਹੋ ਜਿਹਾ ਲੱਗਿਆ, ਕਿਹੋ ਜਿਹਾ ਨਹੀਂ। ਤੇ ਉਹਨਾਂ ਨੇ ਕਿਤੋਂ ਡੈਂਟਿੰਗ ਦਾ ਕੰਮ ਕਰਾਇਆ ਸੀਗਾ, ਕਿਸੇ ਯਾਰ ਦੋਸਤ ਤੋਂ ਗੱਡੀ ਲਈ ਸੀ ਤੇ ਇੱਕ ਸਾਈਡ ਲੱਗ ਗਈ ਸੀ, ਉਹਨਾਂ ਨੇ ਕੰਮ ਕਰਾਇਆ। ਉਹ ਵੀਰ ਨੇ ਇਹੋ ਜਿਹੀ ਜੱਖਣਾ ਵੱਢੀ ਉਹਨਾਂ ਦੀ, ਪੁੱਛੋ ਨਾ ਕੁਛ। ਆਹ ਸਾਈਡ ਪੂਰੀ, ਇੱਧਰਲਾ ਫੈਂਡਰ, ਪਰਲਾ ਫੈਂਡਰ, ਆਹ ਡੋਰ, ਆਹ ਡੋਰ, ਆਹ ਇੰਨੀ ਚੀਜ਼ ਐ ਤੇ ਤਕਰੀਬਨ ਇੰਨੀ ਇੰਨੀ ਪੱਟੀ ਚਾੜ੍ਹ ਕੇ, Dent ਨਹੀਂ ਕੱਢੇ ਹੈਗੇ ਪਿਓ ਦੇ ਪੁੱਤ ਨੇ, ਪੱਟੀ ਚਾੜ੍ਹ ਕੇ ਉੱਤੇ ਪ੍ਰਾਈਮਰ ਮਾਰ ਕੇ ਰੰਗ ਕਰਕੇ ਦੇਤੀ ਗੱਡੀ। ਤੇ ਸਾਲ ਬਾਅਦ ਖਲੇਪੜ ਨਹੀਂ ਪੇਪੜੀਆਂ ਬਣਨ ਲੱਗ ਜਾਂਦੀਆਂ, ਜਿਵੇਂ ਪਾਣੀ ਸੁੱਕਣ ਤੋਂ ਬਾਅਦ ਮਿੱਟੀ ਦੇ ਖਲੇਪੜ ਬਣ ਜਾਂਦੇ ਨੇ, ਐਡੇ ਐਡੇ ਬੜੇ ਖਲੇਪੜ ਬਣ ਕੇ ਉਹ ਤੋਂ ਲਹਿੰਦੇ ਨੇ। ਤੇ ਬਾਈ ਕਹਿੰਦਾ ਕੀ ਕਰਾਂ ਵੀ ਆਹ ਕੰਮ ਹੋ ਗਿਆ। ਆਪਾਂ ਨੂੰ ਸਲਾਹ ਦਿੱਤੀ ਆ ਵੀ ਆਹ ਡੋਰ ਚੇਂਜ ਕਰ ਦੇ, ਫੈਂਡਰ ਚੇਂਜ ਕਰ ਦੇ, ਇਹਨਾਂ ਦਾ ਕੰਮ ਨਾ ਕਰਾਈਂ। ਜਿੰਨਾ ਇਹਨਾਂ ਤੇ ਖਰਚਾ ਕਰੇਂਗਾ, ਡੈਂਟਿੰਗ ਕਰਾਏਂਗਾ, paint ਕਰਾਏਂਗਾ, paint ਤਾਂ ਚਲੋ ਹੋਣਾ ਵੀ ਆ ਦੂਜਿਆਂ ਦਾ ਵੀ, ਪਰ ਡੈਂਟਿੰਗ ਦਾ ਜਿੰਨਾ ਖਰਚਾ ਆਊਗਾ, ਆਹ ਤੂੰ ਵੇਚ ਕੇ ਕਬਾੜ ਦੇ ਵਿੱਚ ਨਵੇਂ ਪੀਸ ਲੈ ਲਈਂ, ਚਾਹੇ ਸੈਕਿੰਡ ਹੈਂਡ ਗੱਡੀ ਦੇ ਲੈ ਲਈਂ, ਕਿਤੋਂ ਵੀ ਕਬਾੜ ਚੋਂ ਮਿਲ ਜਾਂਦੇ ਨੇ। ਸਾਈਡ ਮੰਨ ਲਓ ਮੂਹਰੋਂ ਗੱਡੀ ਲੱਗੀ ਹੋਵੇ, ਡੋਰ ਡਾਰ ਉਹਨਾਂ ਦੇ ਵਧੀਆ ਹੁੰਦੇ ਨੇ, ਉਹ ਲਾ ਕੇ paint ਕਰਾ ਲਈਂ, ਓਰੀਜਨਲ ਕੰਮ ਹੋਊਗਾ, ਇੱਕ ਨੰਬਰ ਕੰਮ ਹੋਊਗਾ, ਪਰ ਡੈਂਟਿੰਗ ਕਰਨ ਦਾ ਕੋਈ ਫਾਇਦਾ ਨਹੀਂ। ਉਹ ਇਸ ਕਰਕੇ ਕਿਉਂਕਿ ਜਦੋਂ ਗੱਡੀ ਕੰਮ ਤਿਆਰ ਕਰਦੇ ਆ, ਬੰਦਾ ਲੈਣ ਜਾਂਦਾ, ਤਿਆਰ ਕੀਤੀ ਹੁੰਦੀ ਆ, ਉਦੋਂ ਆਹ ਚੀਜ਼ ਦਾ ਪਤਾ ਨਹੀਂ ਲੱਗਦਾ। ਉਹਦਾ ਰੰਗ ਰੁੰਗ ਕਰਕੇ, ਸਮਾਰ ਕੇ, ਕੰਪਾਊਂਡ ਕਰਕੇ, ਪਾਲਸ਼ ਮਾਰ ਕੇ ਖੜਾਈ ਹੁੰਦੀ ਆ। ਬੰਦੇ ਨੂੰ ਐਂ ਲੱਗਦਾ ਵੀ ਹਾਂ ਬਹੁਤ ਵਧੀਆ ਕੰਮ ਹੋਇਆ। ਆਹ ਜਿਵੇਂ ਗੱਡੀ ਖੜੀ ਆ, ਆਹ ਦੇਖੋ ਉੱਪਰ ਹਲਕਾ ਹਲਕਾ ਰੰਗ ਆ ਨਾ, ਇਹਦੇ ਪੱਟੀ ਨਹੀਂ ਭਰੀ ਹੋਈ, ਰੰਗ ਇੰਨਾ ਚੱਲਦਾ ਹੁੰਦਾ, ਇੰਨੀ ਕੁ ਹਲਕੀ ਪੱਟੀ ਚੱਲ ਜਾਂਦੀ ਆ। ਜੇ ਇੱਥੇ ਕਹੋ ਵੀ ਇੰਨੀ ਪੱਟੀ ਭਰੀ ਜਾਵੇ, ਉਹ ਨਹੀਂ ਚੱਲਣੀ। ਐਦਾਂ ਆਪਾਂ ਇਹਨੂੰ ਕਰਾਂਗੇ ਤਾਂ ਆਵਾਜ਼ ਸਾਊਂਡ ਆਊਗਾ। ਆਹ ਦੇਖੋ, ਬਹੁਤ ਹਲਕਾ ਸਾਊਂਡ ਆ ਰਿਹਾ, ਜਿਵੇਂ ਟੀਨ ਦਾ ਚਾਦਰ ਦਾ ਪੇਟੀ ਤੋਂ ਨਹੀਂ ਆਉਂਦਾ ਹੁੰਦਾ, ਉਦਾਂ ਦਾ। ਜੇ ਆਹੀ ਇਹਦੇ ਪੱਟੀ ਭਰੀ ਹੋਊਗੀ, ਸਾਊਂਡ ਮੋਟਾ ਆਊਗਾ, ਡੱਗ ਡੱਗ ਦੀ ਆਵਾਜ਼ ਆਊਗੀ ਹੈਵੀ। ਕਦੇ ਵੀ ਕੰਮ ਕਰਾਓ ਜਾਂ ਗੱਡੀ ਲਓ, ਆਹ ਚੀਜ਼ ਜ਼ਰੂਰ ਕਰਕੇ ਦੇਖੋ। ਹਲਕਾ ਪੈਨ ਲੈ ਲਓ ਹੱਥ 'ਚ ਜਾਂ ਇਦਾਂ ਹੱਥ ਕਰਕੇ ਇਦਾਂ ਠੋਲਾ ਮਾਰ ਕੇ ਦੇਖੋ। ਆਹ ਦੇਖੋ, ਆਉਂਦੀ ਆ ਆਵਾਜ਼? ਆਹ 'ਚ ਪੱਟੀ ਨਹੀਂ ਭਰੀ ਹੋਈ, ਓਰੀਜਨਲ ਪੀਸ ਨੇ। ਆਹ ਦੇਖੋ, ਸੁਣਦੀ ਹੋਊ ਆਵਾਜ਼ ਤੁਹਾਨੂੰ। ਆਹ ਆਵਾਜ਼ ਹਮੇਸ਼ਾ ਚੈੱਕ ਕਰੋ, ਜਿਹੜਾ ਵੀਰ ਭਰਾ ਗੱਡੀ ਲੈਂਦਾ ਐਦਾਂ ਜ਼ਰੂਰ ਚੈੱਕ ਕਰੋ। ਜੇ ਕਿਸੇ ਨਹੀਂ ਜਾਣਕਾਰ ਬੰਦੇ ਨੂੰ ਲੈ ਕੇ ਜਾਂਦੇ, ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋ। ਜਾਂ ਜਿਹੜੇ ਪੀਸ ਤੇ ਪੱਟੀ ਭਰੀ ਹੋਊ, ਉਹਦੀ ਤੇ ਇਹਦੀ ਆਵਾਜ਼ ਦਾ ਫਰਕ ਹੋਊਗਾ, ਉਹਦੀ ਆਵਾਜ਼ ਆਊਗੀ ਹੈਵੀ। ਆਹ ਜਿਵੇਂ Dent ਪਏ ਹੋਏ ਨੇ ਟੱਕ, ਇਹਨਾਂ ਦੇ ਬੰਦੇ ਕੀ ਕਰਦੇ, Dent ਨਹੀਂ ਕਰਦੇ, ਪੱਟੀ ਭਰ ਦਿੰਦੇ ਨੇ ਉੱਤੇ, ਪਲਾਸਟਰ ਕਰ ਦਿੰਦੇ ਨੇ ਤੇ ਰੰਗ ਕਰਕੇ ਦੇ ਦਿੰਦੇ ਨੇ, ਮਿਹਨਤ ਕਰਨ ਦੇ ਮਾਰੇ, ਮਿਹਨਤ ਨਾ ਕਰਨੀ ਪਵੇ। ਸੋ ਇਸ ਕਰਕੇ ਜਦੋਂ ਵੀ ਗੱਡੀ ਲੈਣੀ ਆ, ਇਦਾਂ ਠੋਲਾ ਮਾਰ ਕੇ ਚੈੱਕ ਕਰੋ। ਜਾਂ ਤੁਹਾਨੂੰ ਮੈਂ ਦੱਸਦਾ, ਪੈਨ, ਪੈਨ ਤਾਂ ਹਰੇਕ ਬੰਦੇ ਕੋਲੇ ਹੁੰਦਾ ਹੀ ਆ, ਤੇ ਪੈਨ ਲੈ ਲਓ, ਚਾਬੀ ਹੋਵੇ, ਚਾਬੀ ਨਾਲ ਵੀ ਟਰਾਈ ਕਰ ਸਕਦੇ ਆ। ਪੈਨ ਆ, ਆਹ ਪੈਨ ਦਾ ਦਿਖਾਉਣਾ ਤੁਹਾਨੂੰ। ਆਹ ਦੇਖਿਓ, ਆਉਂਦੀ ਆ ਬਸ, ਸੁਣਦੀ ਆ। ਤੇ ਆਹੀ ਜੇ ਪੱਟੀ ਤੇ ਗੱਡੀ ਤਿਆਰ ਹੋਈ ਹੋਊਗੀ, ਉਹਦੀ ਆਵਾਜ਼ ਬਹੁਤ ਹੈਵੀ ਜਿਹੀ ਹੋਊ, ਜਿਵੇਂ ਢੋਲਕੀ ਦੀ ਆਵਾਜ਼ ਡੱਗ ਡੱਗ ਦੀ ਆਉਂਦੀ ਆ, ਉਹ ਚੀਜ਼ ਆਊਗੀ, ਆਹ ਆਵਾਜ਼ ਨਹੀਂ ਆਉਣੀ। ਆਹ ਲਓ, ਆਹ ਫਰਕ ਆ। ਇਦਾਂ ਤੁਸੀਂ ਚੈੱਕ ਕਰ ਸਕਦੇ ਹੋ, ਕਦੇ ਵੀ ਕੋਈ ਗੱਡੀ ਲੈਣੀ ਆ, ਕਿਸੇ ਡੀਲਰ ਕੋਲ ਲੈਣੀ ਆ ਜਾਂ ਘਰੋਂ ਲੈਣੀ ਆ, ਜੇ ਤੁਸੀਂ ਆਪ ਟਰਾਈ ਕਰਨਾ ਵੀ ਪੱਟੀ ਭਰੀ ਹੋਈ ਆ ਕਿ ਨਹੀਂ ਭਰੀ ਹੋਈ, ਗੱਡੀ ਡੈਂਟਿੰਗ ਬਾਹਲੀ ਜ਼ਿਆਦਾ ਤਾਂ ਨਹੀਂ ਕੀਤੀ ਹੋਈ, ਤਾਂ ਇਦਾਂ ਟਰਾਈ ਕਰ ਸਕਦੇ ਹੋ। ਬਰੀਜ਼ਾ ਗੱਡੀ ਆਈ ਆ ਆਪਣੇ ਕੋਲ ਲੱਗੀ ਹੋਈ, ਆ ਲੱਗ ਗਈ ਸੀ ਬਾਈ ਤੋਂ ਕੱਲ। ਇਹਦਾ ਕਰਨਾ ਕੰਮ ਆਪਾਂ ਨੇ। ਇਹਦਾ ਬੰਪਰ ਗਿਆ ਤੇ ਬੰਪਰ ਦੀਆਂ ਜਾਲੀਆਂ, ਇੱਕ ਹੈੱਡਲਾਈਟ ਟੁੱਟ ਗਈ। ਆਹ ਕੰਮ ਬਾਈ ਦਾ ਕਰਕੇ ਦੇਣਾ ਆਪਾਂ ਨੇ ਪੂਰੇ ਵਧੀਆ ਤਰੀਕੇ ਨਾਲ। ਬਾਈ ਕਹਿੰਦਾ ਕਸਰ ਨਾ ਛੱਡਿਓ ਕੋਈ, ਕਰ ਦਿਓ ਪੂਰਾ ਵਧੀਆ ਕੰਮ। ਰੇਡੀਏਟਰ ਲੀਕ ਹੋ ਗਿਆ ਇਹਦਾ ਤੇ ਗੈਸ ਬਚ ਗਈ, ਕੰਡੈਂਸਰ ਨਹੀਂ ਲੀਕ ਹੋਇਆ, ਗੈਸ ਹੈਗੀ ਆ, ਏਸੀ ਅਜੇ ਕੰਮ ਕਰਦਾ। ਹੈੱਡਲਾਈਟ ਹੋ ਗਈ, ਮੂਹਰਲਾ ਫਰੰਟ ਬੰਪਰ ਹੋ ਗਿਆ, ਜਾਲੀਆਂ ਹੋ ਗਈਆਂ। ਆਹ ਚੀਜ਼ ਨੂੰ ਧੱਕ ਵੱਜ ਗਈ ਸੀ, ਆਪਾਂ ਨੇ ਬਾਹਰ ਖਿੱਚਤੀ, ਕੱਢਤੀ ਬਾਹਰ। ਤੇ ਇੱਧਰ ਥੋੜਾ ਫੈਂਡਰ ਦੇ ਵਿੱਚ ਸੀਗਾ Dent, ਉਹ ਵੀ ਕਰਤਾ ਸੈੱਟ। ਬੋਨਟ ਸੀਗਾ, ਇਹਦੇ ਕਬਜ਼ੇ ਨੂੰ ਧੱਕ ਵੱਜ ਗਈ ਸੀ, ਕਬਜ਼ੇ ਚੇਂਜ ਹੋਣਗੇ। ਕੁੱਲ ਮਿਲਾ ਕੇ ਜਿੰਨਾ ਮੂਹਰੋਂ ਕੰਮ ਆ, ਉਹ ਆਪਾਂ ਦੇਣਾ ਕਰ, ਤੇ ਇਸ ਤੋਂ ਬਾਅਦ ਫਿਰ ਇਹਦਾ ਪੇਂਟਿੰਗ ਦਾ ਕੰਮ ਹੋਊਗਾ। ਓਕੇ ਜੀ, ਮਿਲਦੇ ਆ ਨੈਕਸਟ ਵੀਡੀਓ 'ਚ, ਤੇ ਆਪਣੀ ਵੀਡੀਓ ਕਮੈਂਟ ਜ਼ਰੂਰ ਕਰਿਓ। ਠੀਕ ਆ ਜੀ, ਸਤਿ ਸ੍ਰੀ ਅਕਾਲ, ਧੰਨਵਾਦ, thank you video ਦੇਖਣ ਲਈ ਬਹੁਤ ਤੁਹਾਡਾ।